ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਦੇ ਉੱਤੇ। ਫਾਈਨਲੀ ਵੇਟ ਤੁਹਾਡੀ ਜਿਹੜੀ ਆ ਕਰ ਦੇਣ ਲੱਗੇ ਆਪਾਂ ਖਤਮ, ਵੀਡੀਓ ਲੱਗੇ ਆ ਸ਼ੁਰੂ ਕਰਨ ਸੋਹਣੇ ਸੋਹਣੇ ਸੂਟਾਂ ਦੀ। ਤੇ ਨਾਲ ਹੀ ਤੁਸੀਂ ਵੇਖ ਸਕਦੇ ਜੇ ਇਸ ਟਾਈਮ ਦੇ ਉੱਤੇ ਧੁੱਪ ਨਿਕਲੀ ਆ, ਦਿਨ ਚੜਿਆ। ਇਹ ਵੀਡੀਓ ਟਾਈਮ ਨਾਲ ਬਣਾਉਣ ਲੱਗੇ ਆ ਤਾਂ ਜੋ ਟਾਈਮ ਨਾਲ ਅਪਲੋਡ ਕਰਕੇ, ਐਡਿਟ ਕਰਕੇ ਤੁਹਾਨੂੰ ਦੇ ਦਈਏ ਸੋਹਣੇ ਸੋਹਣੇ ਸੂਟ। ਆਓ ਤੁਹਾਨੂੰ ਦਿਖਾਵਾਂ ਹਾਈਲਾਈਟ ਦੇ ਵਿੱਚ, ਰੇਟ ਵੀ ਹਾਈਲਾਈਟ 'ਚ ਦੱਸ ਦੂੰਗਾ, ਫਿਰ ਉਸ ਤੋਂ ਬਾਅਦ ਚੈੱਕ ਕਰ ਲਿਓ ਫਾਈਨਲ ਟੱਚ ਤੇ ਫਾਈਨਲ ਸੂਟ ਕਿਹੜੇ ਕਿਹੜੇ ਹੋਣੇ ਆ। ਲਓ ਜੀ, ਵੇਟ ਕਰ ਦੇਣੀ ਤੁਹਾਡੀ ਖਤਮ ਤੇ ਸੋਹਣੇ ਸੋਹਣੇ ਸੂਟ ਤੁਹਾਨੂੰ ਦੇ ਦੇਣੇ ਆਪਾਂ। ਆਹ ਸੂਟ ਵੇਖਿਆ, ਫਿਰ ਇੱਧਰ ਆ ਗਿਆ ਕਿ ਨਹੀਂ, ਮਿਕਸ ਹੋ ਗਿਆ ਕਿ ਨਹੀਂ? ਇੱਧਰ ਕਰੋ ਇਹਨੂੰ, ਇੱਥੇ ਰੱਖੋ ਇਹਨੂੰ ਜਰੀਗਾ। ਆਹ ਸੂਟ ਰੱਖੋ ਇੱਥੇ। ਆਹ ਸੂਟ ਵੇਖ ਲਿਓ, ਰੇਟ ਦੇਣਾ ਜੇ ਆਪਾਂ ਤੁਹਾਨੂੰ ਇਹਨਾਂ ਦਾ ਪੰਜ ਸੌ ਨੱਬੇ। ਆ ਵੀ ਵੇਖ ਲਓ, ਇਹਨਾਂ ਦਾ ਪੰਜ ਸੌ ਨੱਬੇ। ਆਹ ਵੇਖ ਲਓ, ਸਾਰੇ ਸੋਹਣੇ ਸੋਹਣੇ ਸੂਟ, ਰੇਟ ਦੇਣਾ ਛੇ ਸੌ ਨੱਬੇ। ਇਹ ਵੀ ਸੇਮ ਛੇ ਸੌ ਨੱਬੇ ਤੇ ਆ ਵੀ ਔਰਗੈਂਜਾ ਦਾ ਵੀ ਸੇਮ ਛੇ ਸੌ ਨੱਬੇ। ਤੇ ਆਹ ਦੇਣੇ ਜੇ ਤੁਹਾਨੂੰ ਆਪਾਂ ਸੱਤ ਸੌ ਨੱਬੇ 'ਚ। ਹੁਣ ਇਹਨਾਂ ਨੂੰ ਸਾਰਿਆਂ ਨੂੰ ਖੋਲ ਕੇ ਵੀਡੀਓ ਲੱਗੇ ਆ ਬਣਾਉਣ ਤੇ ਫਿਰ ਤੁਹਾਨੂੰ ਦਿੰਨੇ ਆ ਪੂਰੀ ਡਿਟੇਲ ਇਹਨਾਂ ਦੀ। ਆਜੋ ਕਰਾਵਾਂ ਚੈੱਕ ਤੁਹਾਨੂੰ। ਲਓ ਜੀ, ਅੱਜ ਦੀ ਸੇਲ ਦਾ ਪਹਿਲਾ ਸੂਟ ਕਰਿਓ ਚੈੱਕ ਤੇ ਰੇਟ ਤੁਹਾਨੂੰ ਦੇ ਦਨੇ ਆਪਾਂ ਬਹੁਤ ਸ਼ਾਨਦਾਰ। ਤੇ ਇਹ ਫੈਬਰਿਕ ਹੈਗਾ ਜੇ ਮਸਲੀਨ ਦਾ, ਬਾਟਮ ਦੇ ਉੱਤੇ ਵਰਕ ਜੇ ਬੜਾ ਸ਼ਾਨਦਾਰ, ਇਧਰੋਂ ਨੈਕ ਦੇ ਉੱਤੇ ਵਰਕ ਬੜਾ ਸ਼ਾਨਦਾਰ ਜੇ, ਫੈਬਰਿਕ ਮਸਲੀਨ ਤੇ ਨਾਲ ਦੁਪੱਟਾ ਜਿਹੜਾ ਜੇ ਉਹ ਵੀ ਮਸਲੀਨ ਦਾ ਐਮਬ੍ਰੋਇਡਰੀ ਵਾਲਾ। ਤਿੰਨ ਰੇਟ ਪੈਣੇ ਜੇ ਅੱਜ ਦੀ ਵੀਡੀਓ 'ਚ, ਜਿਹ 'ਚ ਰੇਟ ਪਹਿਲਾ ਪੈਣਾ ਜੇ ਪੰਜ ਸੌ ਨੱਬੇ ਰੁਪਈਏ, ਫਿਰ ਛੇ ਸੌ ਨੱਬੇ ਰੁਪਈਏ, ਉਸ ਤੋਂ ਬਾਅਦ ਸੱਤ ਸੌ ਨੱਬੇ ਰੁਪਈਏ। ਤੇ ਬੜੇ ਸ਼ਾਨਦਾਰ ਸੂਟ ਜੇ, ਹੈਵੀ ਹੈਵੀ ਸੂਟ ਆਉਣਗੇ ਸਾਰੇ, ਸਿੰਥੈਟਿਕ ਬੇਸ, ਸਿਲਕ ਬੇਸ ਦੇ ਵਿੱਚ ਆਉਣੇ ਜੇ, ਚੈੱਕ ਕਰ ਲਿਓ ਜੀ। ਪਹਿਲਾ ਸੂਟ ਵੇਖ ਲਿਆ ਤੁਸੀਂ ਮਸਲੀਨ ਦਾ, ਜਿਹਦਾ ਰੇਟ ਆਉਣਾ ਜੇ ਪੰਜ ਸੌ ਨੱਬੇ ਰੁਪਈਏ, ਸ਼ਿਪਿੰਗ ਹੋਊਗੀ ਜੇ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਵੀ ਕਰਿਓ ਚੈੱਕ, ਫੈਬਰਿਕ ਆ ਗਿਆ ਜੇ ਵਿਚਿੱਤਰਾ ਦਾ। ਫੈਬਰਿਕ ਦਾ ਤੁਹਾਨੂੰ ਮੈਂ ਸਾਰੀ ਡਿਟੇਲ ਦੱਸੀ ਜਾਊਂਗਾ। ਇਹ ਹੈਗਾ ਜੇ ਗੋਲਡਨ ਕਲਰ, ਪਰ ਵੀਡੀਓ 'ਚ ਥੋੜੀ ਜਿਹੀ ਸ਼ੇਡ ਜਿਹੜੀ ਆ ਇਹਦੀ ਗੋਲਡਨ ਕਿਉਂ ਨਹੀਂ ਆਉਣ ਡਈ, ਕਿਆ ਹੋ ਗਿਆ? ਹਾਂ, ਆ ਹੁਣ ਗੋਲਡਨ ਸ਼ੇਡ ਥੋੜੀ ਥੋੜੀ ਦਿਖਣ ਲੱਗੀ ਆ। ਤੇ ਸੋ ਇਹਦੇ ਨਾਲ ਬਾਹਾਂ ਦੇ ਉੱਤੇ ਵਰਕ ਜੇ ਤੇ ਆ ਨਾਲ ਇਹਦੇ ਦੁਪੱਟਾ ਜੇ, ਇਹ ਵੀ ਵਿਚਿੱਤਰਾ ਸਿਲਕ ਦਾ ਜੇ। ਤੇ ਇਹਦਾ ਰੇਟ ਹੈਗਾ ਜੇ ਪੰਜ ਸੌ ਤੇ ਨੱਬੇ ਰੁਪਈਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਚੈੱਕ ਕਰ ਲਿਓ ਜੀ, ਬਹੁਤ ਸੋਹਣੇ ਸੋਹਣੇ ਸੂਟ ਨੇ ਤੇ ਹੈਵੀ ਹੈਵੀ ਸੂਟ ਨੇ ਸਾਰੇ ਹੀ। ਤੇ ਇਹਨਾਂ ਦੇ ਵਿੱਚ ਤੁਹਾਨੂੰ ਬਹੁਤ ਸ਼ਾਨਦਾਰ ਡਿਜ਼ਾਈਨ ਵੀ ਮਿਲ ਜਾਣਗੇ ਤੇ ਨਾਲ ਇਹਨਾਂ ਦੇ ਉੱਤੇ ਵਰਕ, ਐਮਬ੍ਰੋਇਡਰੀ ਸਾਰਾ ਕੁਝ ਬੜਾ ਸਟਾਈਲਿਸ਼ ਹੋਇਆ। ਇਹ ਵੀ ਘੇਰੇ ਦੇ ਉੱਤੇ ਡਿਜ਼ਾਈਨ ਜੇ ਬੜਾ ਸੋਹਣਾ ਤੇ ਸਾਰੇ ਸੂਟ ਦੇ ਵਿੱਚ ਵਰਕ ਹੋਇਆ ਜੇ ਬਹੁਤ ਸੋਹਣਾ ਜਿਹਾ। ਤੇ ਨਾਲ ਦੁਪੱਟਾ ਜਿਹੜਾ ਜੇ ਉਹ ਵੀ ਮਸਲੀਨ ਦਾ ਜੇ ਬਹੁਤ ਟੌਪ ਦਾ। ਤੇ ਇਹਦੀਆਂ ਬਾਹਾਂ ਦੇ ਉੱਤੇ ਵੀ ਵਰਕ ਜੇ, ਚੈੱਕ ਕਰ ਲਿਓ। ਆ ਲਓ ਜੀ, ਤੇ ਇਹ ਸੂਟ ਤੁਸੀਂ ਸਾਡੇ ਕੋਲ ਲੈ ਸਕਦੇ ਜੇ ਪੰਜ ਸੌ ਤੇ ਨੱਬੇ ਰੁਪਈਆਂ ਦੇ ਨਾਲ, ਸ਼ਿਪਿੰਗ ਫ੍ਰੀ ਦੇ ਵਿੱਚ ਆਲ ਓਵਰ ਇੰਡੀਆ ਦੇ ਨਾਲ ਕਿਤੇ ਵੀ ਤੁਸੀਂ ਸੂਟ ਮੰਗਾ ਸਕਦੇ ਜੇ ਪੰਜ ਸੌ ਨੱਬੇ ਰੁਪਈਏ। ਫੁਲਕਾਰੀ ਟਾਂਕੇ ਦਾ ਕੰਮ ਜੇ ਇੱਥੇ ਵੇਖ ਸਕਦੇ ਜੇ ਤੁਸੀਂ, ਬੜਾ ਸੋਹਣਾ ਸੂਟ ਜੇ। ਇਹ ਵੀ ਕਰੇਪ ਸਿਲਕ ਦਾ, ਬਹੁਤ ਪਿਆਰੀ ਸਿਲਕ ਆ, ਬਹੁਤ ਜ਼ਿਆਦਾ ਸੋਹਣਾ ਸਟੱਫ ਜੇ। ਦੁਪੱਟਾ ਔਰਗੈਂਜਾ ਦਾ ਜੇ ਨਾਲ ਸੀਕੁਐਂਸ ਵਾਲਾ। ਤੇ ਇਹ ਤੁਸੀਂ ਸੂਟ ਸਾਡੇ ਕੋਲ ਬੁੱਕ ਕਰ ਸਕਦੇ ਜੇ ਆਨਲਾਈਨ ਤੇ ਆਫਲਾਈਨ। ਰੇਟ ਦਵਾਂਗੇ ਤੁਹਾਨੂੰ ਸਿਰਫ ਪੰਜ ਸੌ ਨੱਬੇ ਰੁਪਈਏ। ਸਟਾਕ ਖਤਮ ਜੇ, ਇਸ ਤੋਂ ਬਾਅਦ ਇਹ ਆਖਰੀ ਵੀਡੀਓ ਜੇ ਇਸ ਸਟਾਕ ਦੀ, ਇਸ ਤੋਂ ਬਾਅਦ ਇਹ ਸਟਾਕ ਨਹੀਂ ਜੇ ਆਉਣਾ। ਤੇ ਚੈੱਕ ਕਰੀ ਜਾਓ ਬਸ ਤੁਸੀਂ।
ਤੇ ਆ ਵੀ ਆ ਗਿਆ ਜੇ ਬਲੈਕ, ਤੇ ਬਲੈਕ ਦੇ ਨਾਲ ਬਹੁਤ ਸੋਹਣਾ ਆ ਗਿਆ ਜੇ ਕੰਟਰਾਸਟ। ਤੇ ਇਹਦੇ ਵਿੱਚ ਤੁਹਾਨੂੰ ਮਿਲ ਜੂਗਾ ਜੇ ਘੇਰੇ ਦੇ ਉੱਤੇ ਵਰਕ ਬੜਾ ਸ਼ਾਨਦਾਰ, ਫੈਬਰਿਕ ਆਊਗਾ ਕਰੇਪ ਦਾ। ਤੇ ਇਹ ਦੁਪੱਟਾ ਆ ਗਿਆ ਜੇ ਨਾਲ ਇਹਦੇ ਔਰਗੈਂਜਾ ਦਾ। ਇਹ ਸੋਹਣਾ ਜਿਹਾ ਵਰਕ ਨੈਕ ਦੇ ਉੱਤੇ। ਰੇਟ ਉਹੀ ਸੇਮ ਤੁਹਾਨੂੰ ਮਿਲ ਜੂਗਾ ਜੇ ਸਿਰਫ ਤੇ ਸਿਰਫ ਪੰਜ ਸੌ ਨੱਬੇ ਰੁਪਈਏ। ਤੇ ਆ ਵੀ ਚੈੱਕ ਕਰਿਓ, ਆ ਵੀ ਸੂਟ ਦਾ ਰੇਟ ਸੇਮ ਪਾਤਾ ਜੇ ਆਪਾਂ। ਇਹ ਵੀ ਤੁਹਾਨੂੰ ਮਿਲ ਜੂਗਾ ਜੇ ਬਹੁਤ ਸ਼ਾਨਦਾਰ ਡਿਜ਼ਾਈਨਰ ਸੂਟ, ਰੇਟ ਸਿਰਫ ਉਹੀ ਸੇਮ ਹੀ ਪੰਜ ਸੌ ਨੱਬੇ ਰੁਪਈਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਸੇਮ ਦੇ ਵਿੱਚ ਆ ਗਿਆ ਜੇ ਦੂਸਰਾ ਬਲੂ ਕਲਰ, ਤੇ ਇਹਦੇ 'ਚ ਤੁਹਾਨੂੰ ਵੀਡੀਓ 'ਚ ਰਾਇਲ ਬਲੂ ਆਹ ਕਲਰ ਜੇ ਓਰੀਜਨਲ ਇਹਦਾ, ਇੰਡੀਗੋ ਸ਼ੇਡ ਜਿਹੜੀ ਆ ਬਲੂ ਟੋਨ। ਰੇਟ ਸੇਮ ਉਹੀ ਪੰਜ ਸੌ ਨੱਬੇ ਰੁਪਈਏ, shipping free all over India ਦੇ ਵਿੱਚ। ਸਿੰਗਲ ਸੂਟ ਵੀ ਬੁੱਕ ਕਰ ਸਕਦੇ ਜੇ ਤੁਸੀਂ। ਤੇ ਆਹ ਵੀ ਸੂਟ ਜਿਹੜਾ ਸੀ, ਇਹ ਵੀ ਇੱਕੋ ਪੀਸ ਰਹਿ ਗਿਆ ਸੀ ਆਪਣੇ ਕੋਲ, ਤੇ ਇਹ ਵੀ ਤੁਹਾਨੂੰ ਆਪਾਂ ਅੱਜ ਦੇ ਦੇਣ ਲੱਗੇ ਆ ਸੇਮ ਰੇਟ ਦੇ ਵਿੱਚ ਪੰਜ ਸੌ ਤੇ ਨੱਬੇ ਰੁਪਈਆਂ ਦੇ ਨਾਲ। ਬਹੁਤ ਸ਼ਾਨਦਾਰ ਸੂਟ ਜੇ ਮਸਲੀਨ ਦਾ, ਘੇਰੇ ਤੇ ਵਰਕ ਆ, ਦੁਪੱਟਾ ਨਾਲ ਜੇ, ਇਧਰੋਂ ਇਹਦੀਆਂ ਬਾਹਾਂ ਦੇ ਉੱਤੇ ਵਰਕ ਆ ਤੇ ਫੈਬਰਿਕ ਬਹੁਤ ਟੌਪ ਦਾ ਜੇ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ, ਰੇਟ ਸੇਮ ਉਹੀ ਪੰਜ ਸੌ ਨੱਬੇ ਰੁਪਈਏ। ਤੇ ਆ ਵੀ ਸੂਟ ਇੱਕੋ ਰਹਿ ਗਿਆ ਇਹ ਮਸਲੀਨ ਦਾ, ਇਹ ਵੀ ਆਪਾਂ ਤੁਹਾਨੂੰ ਦੇ ਦੇਣ ਲੱਗੇ ਆ ਗ੍ਰੇ ਕਲਰ ਦੇ ਨਾਲ ਪੰਜ ਸੌ ਨੱਬੇ ਰੁਪਈਆਂ ਦੇ ਨਾਲ। ਪਿਓਰ ਦਾ ਦੁਪੱਟਾ ਜਿਹਦੇ ਨਾਲ। ਇਹ ਸਾਢੇ ਅੱਠ ਸੌ ਨੌ ਸੌ ਦੀ ਰੇਂਜ ਦਾ ਸੂਟ ਸੀਗਾ ਜਿਹੜਾ ਅੱਜ ਤੁਹਾਨੂੰ ਆਪਾਂ ਫ੍ਰੀ ਦੇ ਖਾਤੇ 'ਚ ਦੇ ਦੇਣ ਲੱਗੇ ਆ। ਆ ਵੀ ਕਾਟਨ ਦੇ ਸੂਟ ਸੀ ਜਿਹੜੇ ਸਾਢੇ ਸਾਢੇ ਅੱਠ ਸੌ ਦੇ ਸੀ, ਤੇ ਇਹ ਵੀ ਅੱਜ ਆਪਾਂ ਤੁਹਾਨੂੰ ਦੇ ਦੇਣ ਲੱਗੇ ਆ ਸੇਮ ਰੇਟ ਪੰਜ ਸੌ ਨੱਬੇ ਰੁਪਈਏ। ਮੈਂ ਰੇਟ ਵੀ ਛੇਤੀ ਛੇਤੀ ਦੱਸੀ ਜਾਊਂਗਾ ਤੇ ਵੀਡੀਓ ਵੀ ਆਪਾਂ ਲੰਮੀ ਨਹੀਂ ਖਿੱਚਣੀ, ਛੇਤੀ ਖਤਮ ਕਰ ਦੇਣੀ ਹੈ। ਤੇ ਸਟਾਕ ਜਿਹੜਾ ਇਹ ਇਹ ਜ਼ਿਆਦਾ ਆ ਤੇ ਵੀਡੀਓ ਜਿਹੜੀ ਲੰਬੀ ਨਾ ਜਾਵੇ, ਇਸ ਕਰਕੇ ਤੁਸੀਂ ਵੀ ਬੋਰ ਨਾ ਹੋਵੋ ਤੇ ਛੇਤੀ ਛੇਤੀ ਲੈ ਕੇ ਸੂਟ ਤੇ ਆਰਡਰ ਜਿਹੜੇ ਆ WhatsApp ਦੇ ਉੱਤੇ ਭੇਜੀ ਜਾਇਓ। ਕੈਸ਼ ਔਨ ਡਿਲੀਵਰੀ ਜਿਹੜੀ ਨਹੀਂ ਜੇ ਹੈਗੀ। ਇੱਥੋਂ ਤੱਕ ਸੂਟ ਜਿਹੜੇ ਤੁਹਾਨੂੰ ਅੱਜ ਦਿੱਤੇ ਆਪਾਂ, ਇਹ ਹੈਗੇ ਜੇ ਪੰਜ ਸੌ ਤੇ ਨੱਬੇ ਰੁਪਈਆਂ ਦੇ ਵਿੱਚ। ਤੇ ਹੁਣ ਆ ਜਿਹੜੇ ਸੂਟ ਸ਼ੁਰੂ ਹੋਣ ਲੱਗੇ ਜੇ, ਚੈੱਕ ਕਰਿਓ, ਬਹੁਤ ਸ਼ਾਨਦਾਰ ਸ਼ਿਮਰ ਦੇ ਸੂਟ ਜੇ। ਨੈਕ ਦੇ ਉੱਤੇ ਵਰਕ ਜੇ ਬੜਾ ਸ਼ਾਨਦਾਰ, ਮੂੰਗੀਆ ਬੇਸ ਜੇ ਸੂਟ ਦਾ, ਵਰਕ ਬਹੁਤ ਸ਼ਾਨਦਾਰ ਜੇ। ਨੈਕ ਦੀ ਜਿਹੜੀ ਤੋਂ ਘੇਰੇ ਤੋਂ ਲੈਂਥ ਜਿਹੜੀ ਇਹਦੀ ਬਤਾਲੀ ਚੁਤਾਲੀ ਤੱਕ ਲੈਂਥ ਰੈਡੀ ਹੁੰਦੀ ਜੇ। ਦੁਪੱਟਾ ਔਰਗੈਂਜਾ ਦਾ ਜੇ, ਸ਼ਿਮਰ ਦਾ ਸੂਟ ਜੇ, ਬਹੁਤ ਸ਼ਾਨਦਾਰ ਸ਼ਾਈਨਿੰਗ ਦੇ ਵਿੱਚ। ਰੇਟ ਦਵਾਂਗੇ ਤੁਹਾਨੂੰ ਇਹਦਾ ਆਪਾਂ ਸਿਰਫ ਤੇ ਸਿਰਫ ਛੇ ਸੌ ਨੱਬੇ ਰੁਪਈਏ। ਇੰਨੀ ਸਸਤੀ ਰੇਂਜ ਦੇ ਵਿੱਚ ਤੇ ਇੰਨਾ ਸਸਤਾ ਸੂਟ ਕਿਤੋਂ ਵੀ ਨਹੀਂ ਜੇ ਮਿਲਣਾ, ਇਹ ਗੱਲ ਦੀ ਮੇਰੀ ਗਰੰਟੀ ਜੇ। ਆ ਲਓ ਜੀ, ਆ ਵੀ ਚੈੱਕ ਕਰੋ, ਬਹੁਤ ਸ਼ਾਨਦਾਰ ਬੇਸ ਜੇ, ਕੁਆਲਿਟੀ ਬਹੁਤ ਟੌਪ ਦੀ ਜੇ। ਤੇ ਇਹ ਵੀ ਸੂਟ ਤੁਸੀਂ ਚੈੱਕ ਕਰਿਓ, ਜਿੰਨੇ ਦੇ ਅਸੀਂ ਸੂਟ ਦੇਣ ਡਏ ਇੰਨੇ ਦੀਆਂ ਕੋਈ ਕਢਾਈਆਂ ਨਹੀਂ ਕਰਕੇ ਦਿੰਦਾ ਤੁਹਾਨੂੰ। ਅਸੀਂ ਪੰਜ ਪੰਜ ਮੀਟਰ ਦਾ ਸੂਟ ਤੁਹਾਨੂੰ ਦੇਣ ਡਏ ਆ।
ਤੇ ਬਾਂਹ ਨੈਕ ਤੇ ਵੀ ਹੈਗਾ ਜੀ।
ਨੈਕ ਤੇ ਵੀ ਹੈਗਾ, ਲਓ ਦਿਖਾਓ ਜੀ ਫਿਰ ਨੈਕ ਦਾ ਡਿਜ਼ਾਈਨ ਵੀ ਕਰਾਓ ਚੈੱਕ। ਆ ਲਓ ਜੀ, ਚੈਲੰਜ ਵਾਲੇ, ਓਪਨ ਚੈਲੰਜ ਵਾਲੇ ਰੇਟ ਜੇ, ਸਿਰਫ ਹੈਗਾ ਜੇ ਇਹਦਾ ਰੇਟ ਛੇ ਸੌ ਨੱਬੇ ਰੁਪਈਏ। ਸੂਟ ਚੈੱਕ ਕਰਿਓ, ਨੈਕ ਤੇ ਡਿਜ਼ਾਈਨ, ਘੇਰੇ ਤੇ ਡਿਜ਼ਾਈਨ ਤੇ ਦੁਪੱਟਾ ਨਾਲ ਔਰਗੈਂਜਾ ਦਾ ਸੀਕੁਐਂਸ ਵਾਲਾ ਤੇ ਬਹੁਤ ਪਿਆਰੀ ਸ਼ੇਡ ਜੇ, ਬਹੁਤ ਜ਼ਿਆਦਾ ਸੋਹਣਾ ਕਲਰ ਜੇ, ਸੇਮ ਓਰੀਜਨਲ ਵਾਲਾ ਵੀਡੀਓ ਵਾਲਾ ਕਲਰ ਜੇ। ਰੇਟ ਉਹੀ ਜੇ ਛੇ ਸੌ ਨੱਬੇ ਰੁਪਈਏ।
ਆ ਵੀ ਕਰੋ ਚੈੱਕ, ਇਹ ਵੀ ਆ ਗਿਆ ਜੇ ਸੇਮ ਸ਼ਿਮਰ ਬੇਸ, ਬਹੁਤ ਸ਼ਾਨਦਾਰ ਬੇਸ ਨੇ। ਜੇ ਪਲੇਨ ਕੱਪੜੇ ਦੀ ਗੱਲ ਕਰੀਏ ਤਾਂ ਸੱਤ ਅੱਠ ਸੌ ਦਾ ਬੇਸ ਹੀ ਹੈ ਇਹਦਾ ਇਕੱਲਾ। ਇਹ ਆਪਾਂ ਤੁਹਾਨੂੰ ਸੂਟ ਸਾਰੇ ਦੇਣ ਲੱਗੇ ਹਾਂ ਅੱਜ ਬੜੇ ਸਸਤੇ ਤੇ ਬੜੀ ਸੋਹਣੀ ਰੇਂਜ ਦੇ ਵਿੱਚ। ਚੈੱਕ ਕਰੋ ਕਲਰ ਪਹਿਲਾਂ ਦਾ। ਇਹ ਸਟਾਕ ਜਿਹੜਾ ਜੇ ਇਹ ਰਿਪੀਟ ਨਹੀਂ ਜੇ ਹੋਣਾ, ਇਹ ਤੁਹਾਨੂੰ ਆਨਲਾਈਨ ਆਫਲਾਈਨ ਜਲਦੀ ਜਲਦੀ ਬੁੱਕ ਕਰਨਾ ਪੈਣਾ ਜੇ। ਰੇਟ ਉਹੀ ਸੇਮ ਹੀ ਛੇ ਸੌ ਤੇ ਨੱਬੇ ਰੁਪਈਏ। ਇਹਦੇ ਵੀ ਨੈਕ ਦੇ ਉੱਤੇ ਵਰਕ ਹੈਗਾ ਜੇ, ਇਹ ਵੀ ਖੋਲ ਦਿਓ। ਮੈਂ ਤੁਹਾਨੂੰ ਦੱਸਿਆ ਸੀ ਵੀ ਇਹ ਵੀਡੀਓ ਜਿਹੜੀ ਸੀ ਨਾ, ਇਹ ਸੂਟ ਜਿਹੜੇ ਸੀਗੇ ਇੱਥੇ ਰੈਕ ਦੇ ਉੱਪਰ ਲੱਗੇ ਸੀ ਸਾਰੇ ਹੀ, ਇਹ ਆਪਾਂ ਸਾਰੇ ਕੱਢ ਕੇ ਸੈੱਟ ਕਰਕੇ ਤੇ ਵੀਡੀਓ ਦੇ ਰੇਟ ਜਿਹੜੇ ਆਪਾਂ ਸੈੱਟ ਕਰਤੇ ਆ। ਤੇ ਇੱਕ ਚੀਜ਼ ਹੋਰ ਮੈਂ ਦਿਖਾ ਦਾਂ ਤੁਹਾਨੂੰ, ਆਹ ਸੂਟ ਜਿਹੜੇ ਆ ਪਹਿਲਾਂ ਹੀ ਆਲਰੇਡੀ ਬੁੱਕ ਹੋ ਗਏ ਸੇਲ ਪੈਣ ਤੋਂ ਪਹਿਲਾਂ ਹੀ। ਆਹ ਲਓ ਜੀ, ਇਹਦਾ ਕਲਰ ਆ ਗਿਆ ਜੇ ਮਸਟਰਡ, ਤੇ ਬਹੁਤ ਸੋਹਣਾ ਵਰਕ ਜੇ ਸੂਟ ਦੇ ਉੱਤੇ, ਬਹੁਤ ਜ਼ਿਆਦਾ ਸ਼ਾਨਦਾਰ ਡਿਜ਼ਾਈਨ ਜੇ। ਦੁਪੱਟਾ ਔਰਗੈਂਜਾ ਦਾ ਜੇ ਸੀਕੁਐਂਸ ਵਾਲਾ, ਚੈੱਕ ਕਰ ਲਿਓ, ਫੋਰ ਸਾਈਡ ਲੈਸ ਲੱਗੀ ਜੇ ਦੁਪੱਟੇ ਤੇ ਵੀ। ਤੇ ਇਹਦਾ ਰੇਟ ਜਿਹੜਾ ਜੇ ਸੇਮ ਉਹੀ ਜੇ ਛੇ ਸੌ ਨੱਬੇ ਰੁਪਈਏ। ਆ ਵੀ ਸ਼ਿਮਰ ਦਾ ਸੂਟ ਜੇ ਤੇ ਬਹੁਤ ਸੋਹਣਾ ਸੂਟ ਜੇ, ਬਹੁਤ ਸੋਹਣਾ ਕਲਰ ਜੇ। ਆ ਜੇ ਇਹਦਾ ਓਰੀਜਨਲ ਕਲਰ ਵੀਡੀਓ ਵਾਲਾ ਸੇਮ ਡਿਟੋ, ਰੇਟ ਉਹੀ ਛੇ ਸੌ ਨੱਬੇ ਰੁਪਈਏ। ਆ ਵੀ ਕਰੋ ਚੈੱਕ ਇੰਡੀਗੋ ਸ਼ੇਡ, ਤੇ ਇਹਦਾ ਫੈਬਰਿਕ ਜਿਹੜਾ ਜੇ ਇਹ ਹੈਗਾ ਜੇ ਚਾਕਲੇਟ ਸ਼ਿਮਰ, ਤੇ ਇਹ ਵੀ ਤੁਸੀਂ ਲੈ ਸਕਦੇ ਜੇ। ਬਾਹਾਂ ਦੇ ਉੱਤੇ ਵਰਕ ਜੇ, ਨਾਲ ਦੁਪੱਟਾ ਜਿਹੜਾ ਜੇ ਉਹ ਵੀ ਸੇਮ ਬੇਸ ਦਾ ਆ ਜਾਊਗਾ ਜੇ ਸੂਟ ਨਾਲ ਦਾ ਹੀ, ਤੇ ਬਾਹਾਂ ਦੇ ਉੱਤੇ ਵਰਕ ਸੋਹਣਾ ਜਿਹਾ। ਤੇ ਇਹ ਰੇਟ ਤੁਹਾਨੂੰ ਮਿਲ ਜੂਗਾ ਜੇ ਛੇ ਸੌ ਨੱਬੇ ਰੁਪਈਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਲਓ ਜੀ ਗ੍ਰੇ, ਗ੍ਰੇ ਕਰਿਓ ਚੈੱਕ, ਬਹੁਤ ਸੋਹਣੀ ਸ਼ੇਡ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਇਹਦੇ ਵਿੱਚ ਹੈਂਡ ਵਰਕ ਦਾ ਹਾਈਲਾਈਟ ਜੇ, ਸੋਹਣਾ ਜਿਹਾ ਵਰਕ ਬਹੁਤ ਸੋਹਣਾ ਜੇ। ਦੁਪੱਟਾ ਨਾਲ ਇਹਦੇ ਆ ਗਿਆ ਜੇ ਚਨੌਨ ਦਾ, ਫੋਰ ਸਾਈਡ ਲੈਸ ਲੱਗੀ ਜੇ ਦੁਪੱਟੇ ਤੇ, ਸਾਰਾ ਸੀਕੁਐਂਸ ਵਾਲਾ ਜੇ, ਬਾਹਾਂ ਦੇ ਉੱਤੇ ਵਰਕ ਜੇ। ਤੇ ਕੱਪੜਾ ਜਿਹੜਾ ਇਹਦਾ ਜੇ ਉਹ ਤੁਸੀਂ ਵੇਖ ਸਕਦੇ ਜੇ ਖਾਦੀ ਸਿਲਕ ਦਾ, ਬਹੁਤ ਸੋਹਣਾ ਕੱਪੜਾ ਜੇ, ਬਹੁਤ ਜ਼ਿਆਦਾ ਸ਼ਾਨਦਾਰ ਸੂਟ ਜੇ। ਰੇਟ ਉਹੀ ਸੇਮ ਛੇ ਸੌ ਨੱਬੇ ਰੁਪਈਏ। ਤੇ ਆਹ ਸੂਟ ਚੈੱਕ ਕਰਿਓ ਜੀ, ਇਹ ਵੀ ਤੁਹਾਨੂੰ ਆਪਾਂ ਦੇ ਦੇਣਾ ਆ ਬਹੁਤ ਸੋਹਣੀ ਤੇ ਸਸਤੀ ਜੀ ਰੇਂਜ ਦੇ ਵਿੱਚ। ਇਹਦੇ ਨਾਲ ਦੁਪੱਟਾ ਜਿਹੜਾ ਭਾਜੀ ਇੱਥੇ ਪਿਆ ਥੱਲੇ, ਤੇ ਆਹ ਤੁਸੀਂ ਲੈ ਸਕਦੇ ਜੇ ਬਹੁਤ ਸ਼ਾਨਦਾਰ। ਇਹ ਤੁਸੀਂ ਵੇਖ ਸਕਦੇ ਜੇ ਸੋਹਣਾ ਜਿਹਾ ਸੂਟ, ਹੈਵੀ ਜਿਹਾ ਡਿਜ਼ਾਈਨ ਨੈਕ ਦਾ, ਫੈਬਰਿਕ ਹੈਗਾ ਜੇ ਕਰੇਪ ਸਿਲਕ, ਤੇ ਇਹਦੇ ਨਾਲ ਦੁਪੱਟਾ ਜੇ ਚਨੌਨ ਦਾ ਟਾਈ ਐਂਡ ਡਾਈ ਦਾ ਬਹੁਤ ਸੋਹਣਾ, ਨੋ ਸੌਰੀ ਹਾਫ ਪਿਓਰ ਦਾ, ਤੇ ਨਾਲ ਕਰੇਪ ਸਿਲਕ ਦੀ ਬਾਟਮ ਜੇ, ਬਾਟਮ ਦੇ ਉੱਤੇ ਵਰਕ ਆ, ਬਾਹਾਂ ਤੇ ਵੀ ਵਰਕ ਆ। ਲੈਂਥ ਜਿਹੜੀ ਇਹਦੀ ਜੇ ਚਾਲੀ ਤੋਂ ਬਤਾਲੀ ਤੱਕ ਰੈਡੀ ਹੁੰਦੀ ਜੇ, ਬਲੈਕ ਸੂਟ, ਤੇ ਰੇਟ ਉਹੀ ਸੇਮ ਤੁਹਾਨੂੰ ਮਿਲ ਜੂਗਾ ਜੇ ਇਹਦਾ ਜੀ ਛੇ ਸੌ ਨੱਬੇ ਰੁਪਈਏ। ਸ਼ਿਪਿੰਗ ਹੋਊਗੀ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਇਸ ਤੋਂ ਬਾਅਦ ਆ ਗਿਆ ਜੇ ਬਹੁਤ ਸੋਹਣਾ ਸੂਟ, ਫਿਰ ਆ ਗਿਆ ਜੇ ਟੋਨ ਬਹੁਤ ਪਿਆਰੀ, ਤੇ ਇਹ ਵੀ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸੇਮ ਰੇਟ ਤੇ ਸੇਮ ਰੇਂਜ ਦੇ ਨਾਲ। ਸ਼ਿਪਿੰਗ ਹੋਊਗੀ ਜੇ ਫ੍ਰੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਵੀ ਸੂਟ ਚੈੱਕ ਕਰ ਲਿਓ ਜੀ, ਇਹ ਵੀ ਬਹੁਤ ਟੌਪ ਦਾ ਜੇ। ਤੇ ਇਹ ਆ ਗਿਆ ਜੇ ਆਪਣੇ ਕੋਲ ਸਾਰਾ ਹੀ ਬਨਾਰਸੀ ਸਿਲਕ ਦੇ ਵਿੱਚ। ਤੇ ਇਹਦਾ ਪਹਿਲਾਂ ਤਾਂ ਦੁਪੱਟਾ ਤੁਹਾਨੂੰ ਦਿਖਾਉਂਦੇ ਖੋਲ ਕੇ, ਦੁਪੱਟਾ ਚੈੱਕ ਕਰਾਇਓ ਭਾਜੀ।
ਆ ਆ ਗਿਆ ਜੇ ਇਹਦਾ ਦੁਪੱਟਾ, ਬਹੁਤ ਸ਼ਾਨਦਾਰ, ਤੇ ਦੁਪੱਟੇ ਦੇ ਉੱਤੇ ਵਰਕ ਬਹੁਤ ਪਿਆਰਾ ਜੇ। ਇਹਦੀ ਜਿਹੜੀ ਸ਼ੇਡ ਆ, ਜਿਹੜਾ ਕਲਰ ਜੇ, ਉਹ ਹੈਗਾ ਜੇ ਇਹਦਾ ਹੈਗਾ ਪੀਚ ਸ਼ੇਡ, ਤੇ ਇਹਦੇ ਨਾਲ ਆਹ ਬਾਟਮ ਹੈ ਪਲੇਨ ਤੇ ਆਹ ਇਹਦੀ ਸ਼ਰਟ ਆ। ਕਲਰ ਵੀਡੀਓ 'ਚ ਥੋੜਾ ਲਾਈਟ ਆਉਣ ਡਿਆ ਆ, ਪਰ ਟਿਊਨ ਬਹੁਤ ਸੋਹਣੀ ਆ। ਮੈਂ ਤੁਹਾਨੂੰ ਫੋਟੋਆਂ ਇਹਦੀਆਂ ਭੇਜ ਦੂੰਗਾ ਸੂਟ ਦੀਆਂ। ਰੇਟ ਆਊਗਾ ਜੇ ਇਹਦਾ ਅੱਠ ਸੌ, ਸੱਤ ਸੌ ਤੇ ਨੱਬੇ ਰੁਪਈਏ, ਸ਼ਿਪਿੰਗ ਹੋਊਗੀ ਜੇ ਫ੍ਰੀ ਆਲ ਓਵਰ।
ਲਿਖ ਲਿਆ ਕਰੋ ਨਾ ਕੰਮ।
ਹਾਂਜੀ, ਇਹਦਾ ਰੇਟ ਜਿਹੜਾ ਆਊਗਾ ਜੇ, ਉਹ ਆਊਗਾ ਛੇ ਸੌ ਨੱਬੇ ਰੁਪਈਏ। ਉਹ ਗਲਤੀ ਨਾਲ ਸੱਤ ਸੌ ਨੱਬੇ ਬੋਲਿਆ ਗਿਆ ਸੀ। ਸੇਮ ਰੇਟ ਤੇ ਸੇਮ ਰੇਂਜ ਜੇ, ਛੇ ਸੌ ਤੇ ਨੱਬੇ ਰੁਪਈਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਵੀ ਸੂਟ ਸੋਹਣਾ ਜਿਹਾ ਤੁਸੀਂ ਵੇਖ ਸਕਦੇ ਜੇ, ਇਹ ਵੀ ਆ ਗਿਆ ਜੇ ਚਾਕਲੇਟ ਸ਼ਿਮਰ ਦੇ ਉੱਤੇ। ਕਲਰ ਬਹੁਤ ਪਿਆਰਾ ਜੇ, ਰੇਟ ਬਹੁਤ ਜ਼ਿਆਦਾ ਸੋਹਣਾ ਜੇ, ਵਰਕ ਬਹੁਤ ਸ਼ਾਨਦਾਰ ਹੈ ਘੇਰੇ ਦਾ। ਸਾਰੇ ਸੂਟ ਦੇ ਵਿੱਚ ਛੋਟੀਆਂ ਛੋਟੀਆਂ ਬੂਟੀਆਂ, ਦੁਪੱਟੇ ਦੇ ਉੱਪਰ ਮਸਲੀਨ ਦਾ ਦੁਪੱਟਾ ਜੇ ਤੇ ਸ਼ਿਮਰ ਦਾ ਸੂਟ ਜੇ। ਰੇਟ ਸੇਮ ਆਊਗਾ ਜੇ ਇਹਦਾ ਵੀ ਛੇ ਸੌ ਨੱਬੇ ਰੁਪਈਏ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਤੇ ਆ ਵੀ ਇਹਦੇ ਵਿੱਚ ਤੁਸੀਂ ਕਲਰ ਵੇਖ ਸਕਦੇ ਜੇ, ਬਹੁਤ ਸੋਹਣੀ ਸ਼ੇਡ ਜੇ, ਲਾਈਟ ਲਵੈਂਡਰ ਸ਼ੇਡ, ਤੇ ਕੰਟਰਾਸਟ ਬਹੁਤ ਸੋਹਣੇ ਜੇ ਵਰਕ ਦੇ, ਬਹੁਤ ਸੋਹਣੀਆਂ ਮੈਚਿੰਗਾਂ ਨੇ। ਇਹ ਵੀ ਸੇਮ ਰੇਟ ਤੇ ਸੇਮ ਰੇਂਜ ਦੇ ਨਾਲ ਜੇ। ਤੇ ਆਹ ਸੂਟ ਹੈਗਾ ਜੇ ਆਪਣੇ ਕੋਲ, ਇੱਕੋ ਸੂਟ ਹੈ ਬਸ, ਲਾਸਟ ਸੂਟ ਆ। ਕਲਰ ਆ ਗਿਆ ਜੇ ਅੰਗੂਰੀ ਇਹਦਾ, ਪਿਸਤਾ ਸ਼ੇਡ, ਤੇ ਇਹ ਔਰਗੈਂਜਾ ਦਾ ਜੇ ਹੈਂਡ ਪੇਂਟ ਦਾ ਸੂਟ ਜੇ, ਬਹੁਤ ਸੋਹਣਾ। ਬਾਹਾਂ ਦੇ ਉੱਪਰ ਵੀ ਇਹਦੇ ਪੇਂਟ ਜੇ ਤੇ ਇਧਰੋਂ ਦੁਪੱਟਾ ਜੇ ਨਾਲ ਇਹਦੇ ਔਰਗੈਂਜਾ ਦਾ। ਇਹ ਪੂਰਾ ਆਲ ਓਵਰ ਸੂਟ ਜੇ, ਕਸਟਮਰ ਕਨਫਿਊਜ਼ ਨਾ ਹੋਣ ਕਿ ਸ਼ਾਇਦ ਇਹਨਾਂ ਬਾਟਮ ਵੱਖਰੀ ਹੈ, ਬਾਟਮ ਨਹੀਂ ਵੱਖਰੀ, ਆਲ ਓਵਰ ਸੂਟ ਜੇ। ਤੇ ਆਹ ਇਹ ਵੀ ਸੂਟ ਤੁਹਾਨੂੰ ਮਿਲ ਜੂਗਾ ਜੇ ਸੇਮ ਰੇਟ ਤੇ ਸੇਮ ਰੇਂਜ ਦੇ ਵਿੱਚ ਛੇ ਸੌ ਤੇ ਨੱਬੇ ਰੁਪਈਆਂ ਦੇ ਨਾਲ। ਇੱਥੋਂ ਤੱਕ ਸੂਟ ਜਿਹੜੇ ਸੀ ਛੇ ਸੌ ਨੱਬੇ ਰੁਪਈਆਂ ਦੇ ਸੀ, ਹੁਣ ਜਿਹੜੇ ਸ਼ੁਰੂ ਹੋਣ ਲੱਗੇ ਜੇ ਉਹ ਆਉਣਗੇ ਜੇ ਤੁਹਾਡੇ ਕੋਲ ਸਿਰਫ ਤੇ ਸਿਰਫ ਸੱਤ ਸੌ ਨੱਬੇ ਰੁਪਈਆਂ ਦੇ। ਹੈਵੀ ਹੈਵੀ ਸੂਟ ਹੋਣ ਵਾਲੇ ਜੇ, ਹੈਂਡ ਵਰਕ ਦੇ ਵਿੱਚ ਟੱਚ ਆਉਣਗੇ ਨਾਲ ਤੇ ਬਹੁਤ ਪਿਆਰੇ ਜੇ ਇਹਨਾਂ ਦੇ ਵਰਕ ਆਉਣਗੇ ਜੀ। ਤੇ ਆਹ ਸੂਟ ਮੈਂ ਤੁਹਾਨੂੰ ਦਿਖਾ ਦਿੰਦਾ, ਇਹ ਹੈਗਾ ਸੀ ਜੇ ਪੰਦਰਾਂ ਸੌ ਸੋਲਾਂ ਸੌ ਦੀ ਰੇਂਜ ਦਾ, ਸਾਰਾ ਹੀ ਹੈਂਡ ਵਰਕ ਦਾ ਸੂਟ ਸੀਗਾ। ਆਹ ਥੋੜਾ ਜਿਹਾ ਇੱਥੇ ਇਹਦੇ ਵਿੱਚ ਜਿਹੜੀ ਸੀਗੀ ਇਹਦੇ ਵਿੱਚ ਹੋ ਗਿਆ ਮਿਸ, ਇਹਨੂੰ ਆਪਾਂ ਸੈੱਟ ਕਰਵਾ ਦਾਂਗੇ। ਜੇ ਤੁਸੀਂ ਇਦਾਂ ਲੈਣਾ ਤਾਂ ਇਦਾਂ ਲੈ ਲਿਓ, ਲੈਸ ਤੇ ਦੇ ਦੂੰਗਾ ਮੈਂ। ਰੇਟ ਦਊਂਗਾ ਇਹਦਾ ਸਿਰਫ ਮੈਂ ਸੱਤ ਸੌ ਨੱਬੇ ਰੁਪਈਏ, ਸ਼ਿਪਿੰਗ ਹੋਊਗੀ ਜੇ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਫੈਬਰਿਕ ਮਸਲੀਨ ਦਾ, ਦੁਪੱਟਾ ਜਿਹੜਾ ਜੇ ਉਹ ਵੀ ਨਾਲ ਇਹਦੇ ਆਊਗਾ ਜੇ ਮਸਲੀਨ ਦਾ। ਤੇ ਆਹ ਵੀ ਸੂਟ ਜਿਹੜਾ ਜੇ ਇਹ ਵੀ ਕਲਰ ਬਹੁਤ ਸ਼ਾਨਦਾਰ ਜੇ, ਇਹਦਾ ਆ ਗਿਆ ਜੇ ਮਹਿੰਦੀਆ ਸ਼ੇਡ, ਤੇ ਇਹ ਵੀ ਹੈਂਡ ਵਰਕ ਦਾ ਟੱਚ ਜੇ ਸਾਰੇ ਸੂਟ ਦੇ ਵਿੱਚ ਤੁਸੀਂ ਵੇਖ ਸਕਦੇ ਜੇ। ਰੇਟ ਹੈਗਾ ਜੇ ਸੱਤ ਸੌ ਤੇ ਨੱਬੇ ਰੁਪਈਏ, ਸ਼ਿਪਿੰਗ ਫ੍ਰੀ ਜੇ। ਦੁਪੱਟਾ ਔਰਗੈਂਜਾ ਦਾ, ਪੂਰਾ ਫੁੱਲ ਦੁਪੱਟਾ ਬਣਿਆ ਜੇ ਹੈਵੀ, ਦੁਪੱਟੇ ਦੇ ਉੱਪਰ ਬਹੁਤ ਸੋਹਣੀਆਂ ਬੂਟੀਆਂ ਪਈਆਂ ਜੇ। ਆ ਵੀ ਚੈੱਕ ਕਰਿਓ, ਬਹੁਤ ਸੋਹਣਾ ਸੂਟ ਜੇ ਤੇ ਬਹੁਤ ਜ਼ਿਆਦਾ ਸ਼ਾਨਦਾਰ ਕਲਰ ਜੇ, ਸੇਮ ਡਿਟੋ ਓਰੀਜਨਲ ਵੀਡੀਓ ਵਾਲਾ ਕਲਰ, ਪੈਚ ਵਰਕ ਦੇ ਨਾਲ ਐਮਬ੍ਰੋਇਡਰੀ ਜੇ ਸਾਰੇ ਸੂਟ ਦੇ ਉੱਪਰ, patch work plus embroidery, patch work plus embroidery. Dupatta organza ਦਾ, ਦੁਪੱਟੇ ਦੇ ਉੱਪਰ ਵੀ ਬਹੁਤ ਸੋਹਣਾ ਵਰਕ ਹੋਇਆ ਜੇ ਲੇਸਿਸ ਦਾ। ਤੇ ਰੇਟ ਆਊਗਾ ਇਹਦਾ ਵੀ ਸੱਤ ਸੌ ਨੱਬੇ ਰੁਪਈਏ, ਸ਼ਿਪਿੰਗ ਹੋਊਗੀ ਜੇ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ।
ਤੇ ਅੱਗੇ ਚੈੱਕ ਕਰਿਓ ਜੀ, ਬਹੁਤ ਸੋਹਣੀ ਸ਼ੇਡ ਜੇ ਪਿੰਕ, ਦੁਪੱਟਾ ਮਸਲੀਨ ਦਾ ਜੇ ਹੈਵੀ ਬਣਿਆ ਤੇ ਬਹੁਤ ਸੋਹਣਾ ਮੋਰਾਂ ਵਾਲਾ ਡਿਜ਼ਾਈਨ ਜੇ। ਬਹੁਤ ਜ਼ਿਆਦਾ ਵਾਇਰਲ ਡਿਜ਼ਾਈਨ ਹੈ ਇੰਸਟਾਗ੍ਰਾਮ ਦਾ, ਸਭ ਤੋਂ ਫੇਮਸ ਤੇ super duper hit design, hand work ਦੇ ਨਾਲ। ਰੇਟ ਉਹੀ ਸੇਮ ਤੁਹਾਨੂੰ ਮਿਲ ਜੂਗਾ ਜੇ ਸੱਤ ਸੌ ਤੇ ਨੱਬੇ ਰੁਪਈਆਂ ਦੇ ਨਾਲ, ਸ਼ਿਪਿੰਗ ਫ੍ਰੀ। ਬਾਹਾਂ ਦੇ ਉੱਪਰ ਵਰਕ ਘੈਂਟ ਜਿਹਾ ਤੇ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਦੁਪੱਟਾ ਬਹੁਤ ਸੋਹਣਾ ਜੇ ਇਹਦਾ। ਰੇਟ ਹੈਗਾ ਜੇ ਸਿਰਫ ਇਹਦਾ ਸੱਤ ਸੌ ਤੇ ਨੱਬੇ ਰੁਪਈਏ। ਆ ਲਓ ਜੀ, ਚੈੱਕ ਕਰ ਲਓ ਜੀ। ਤੇ ਅੱਗੇ ਆ ਗਿਆ ਜੇ ਹੁਣ ਇਹਦਾ ਰੈੱਡ ਸੂਟ। ਬਹੁਤ ਟੌਪ ਦਾ ਸੂਟ ਜੇ, ਬਹੁਤ ਕਮਾਲ ਦਾ ਸੂਟ ਜੇ। ਇਹਦੀ ਜਿਹੜੀ ਰੇਂਜ ਸੀਗੀ ਉਹ ਬਹੁਤ ਜ਼ਿਆਦਾ ਟੌਪ ਦੀ ਤੇ ਪਲੱਸ ਰੇਂਜ ਸੀ। ਸੋਲੋ ਪੀਸ ਜੇ, ਸਿੰਗਲ ਸੂਟ ਜੇ। ਜਿਹੜੇ ਕਸਟਮਰ ਨੇ ਬੁੱਕ ਕਰਨਾ, ਜਲਦੀ ਜਲਦੀ ਬੁੱਕ ਕਰ ਲਿਓ। ਬਾਹਾਂ ਦੇ ਉੱਤੇ ਬਹੁਤ ਸ਼ਾਨਦਾਰ ਵਰਕ ਜੇ, ਦੁਪੱਟਾ ਚਨੌਨ ਦਾ ਜੇ, ਸਾਰਾ ਦੁਪੱਟਾ ਹੈਵੀ ਬਣਿਆ, ਬੂਟੀਆਂ ਦੁਪੱਟੇ ਦੇ ਵਿੱਚ ਮਿਲ ਜਾਣਗੀਆਂ। ਤੇ ਇਧਰੋਂ ਘੇਰੇ ਦੇ ਉੱਤੇ ਵੀ ਹੈਂਡ ਵਰਕ ਦਾ ਹਾਈਲਾਈਟ ਜੇ, ਸਾਰੇ ਸੂਟ ਦੇ ਵਿੱਚ ਤੁਹਾਨੂੰ ਹਾਈਲਾਈਟ ਮਿਲ ਜੂਗਾ। ਲੈਂਥ ਜਿਹੜੀ ਜੇ ਇਹਦੀ ਬਤਾਲੀ ਤੱਕ ਰੈਡੀ ਹੁੰਦੀ ਜੇ। ਤੇ ਇਹ ਤੁਸੀਂ ਲੈ ਸਕਦੇ ਜੇ ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ। ਸ਼ਿਪਿੰਗ ਹੋਊਗੀ ਜੇ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਤੇ ਹੁਣ ਜ਼ੋਰ ਲਾ ਲਾ ਕੇ ਮੇਰਾ ਗਲਾ ਵੀ ਖਰਾਬ ਹੋ ਗਿਆ ਜਾਪਦਾ। ਹਾਂਜੀ, ਸੌਰੀ, ਥੋੜਾ ਮੇਰਾ ਗਲਾ ਵੀ ਬਹਿ ਗਿਆ ਜ਼ੋਰ ਲਾ ਲਾ ਕੇ ਸੂਟਾਂ ਦੇ ਉੱਤੇ। ਤੇ ਸੋ ਇਹ ਸੂਟ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ। ਤੇ ਵੀਡੀਓ ਬਣਾਉਂਦਿਆਂ ਬਣਾਉਂਦਿਆਂ ਭਾਜੀ ਮੇਰਾ ਤਾਂ ਗਲਾ ਹੀ ਖਰਾਬ ਹੋ ਗਿਆ ਜ਼ੋਰ ਲੱਗ ਲੱਗ ਕੇ, ਬੋਲ ਬੋਲ ਕੇ। ਤੇ ਸੋ ਅਸੀਂ ਤੁਹਾਡੇ ਲਈ ਵੀਡੀਓ ਜਿਹੜੀ ਆ ਇਹ ਬਣਾਤੀ ਆ। ਸਾਰੇ ਸੂਟ ਜਿਹੜੇ ਪਿੱਛੇ ਆ ਤੁਸੀਂ ਵੇਖਣ ਡਏ ਜੇ, ਇਹਨਾਂ ਦੀ ਲੱਗੇ ਹੁਣ ਤਹਿ ਲਾਉਣ ਮੈਂ ਤੇ ਵੀਰ। ਤੇ ਇਹ ਸੇਲ ਜਿਹੜੀ ਅਸੀਂ ਤੁਹਾਨੂੰ ਦੇਤੀ ਜੇ, ਪਾਤੀ ਆ। ਕਿਹੜੀ ਸੇਲ ਆ? ਪੰਜ ਸੌ ਨੱਬੇ ਤੋਂ ਲੈ ਕੇ ਸੱਤ ਸੌ ਨੱਬੇ ਰੁਪਈਆਂ ਤੱਕ ਜੇ। ਹੈਵੀ ਹੈਵੀ ਸੂਟਾਂ ਦੀ ਸੇਲ ਆ। ਫੇਰ ਸੋਹਣੇ ਸੋਹਣੇ ਸੂਟ ਤੁਹਾਡੇ ਲਈ ਲੈ ਕੇ ਆਵਾਂਗੇ। ਤੇ ਹੁਣ ਤੱਕ ਲਈ ਇੱਥੇ ਵੀਡੀਓ ਕਰਦੇ ਆ ਐਂਡ, ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ। ਤੇ ਵੀਰ ਜੀ ਬੁਲਾ ਦਿਓ ਫਤਿਹ ਤੁਸੀਂ ਵੀ। ਸਤਿ ਸ਼੍ਰੀ ਅਕਾਲ ਤਾਂ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।